Insta I D. She accept my request. ਉਸ ਦਿਨ ਅਸੀਂ ਬਹੁਤ ਸਾਰੀ ਗੱਲਾਂ ਕੀਤੀਆਂ। ਗੱਲਾਂ ਕਰਦੇ ਕਰਦੇ ਸਾਡੀ ਕਾਫੀ ਗੱਲਾਂ ਮੈਚ ਹੋ ਰਹੀਆਂ ਸੀ, ਜਿਵੇਂ ਨਾਲ ਫਾਰਮਲ ਰਹਿਣਾ ਪਸੰਦ ਸੀ ਤੇ ਮੈਨੂੰ ਵੀ ਫਾਰਮਲ ਰਹਿਣਾ ਪਸੰਦ ਸੀ। ਮੈਚ। ਉਹਨਾਂ ਨੂੰ ਘੁੰਮਣਾ ਫਿਰਨਾ ਪਸੰਦ ਸੀ ਤੇ ਸਟੋਰੀਆਂ ਪੜ੍ਹਨੀ ਪਸੰਦ ਸੀ, ਮੈਨੂੰ ਵੀ ਘੁੰਮਣਾ ਫਿਰਨਾ ਤੇ ਸਟੋਰੀ ਪੜ੍ਹਨੀ ਪਸੰਦ ਸੀ। ਮੈਚ। ਵਾਈਟ ਉਹਨਾਂ ਦਾ ਮੋਸਟ ਫੇਵਰੇਟ ਕਲਰ ਸੀ ਤੇ ਅੱਜ ਤੋਂ ਵੀ ਮੇਰਾ ਮੋਸਟ ਫੇਵਰੇਟ ਕਲਰ ਵਾਈਟ ਸੀ। ਮੈਚ। ਅਗਲੀ ਸਵੇਰ ਮੈਂ ਉੱਠਿਆ, ਫਰੈਸ਼ ਹੋਇਆ। I pick up my white turban from my drawer and tie on my head. ਮੈਂ ਇੰਸਟੀਟਿਊਟ ਪਹੁੰਚਿਆ, ਹਜੇ ਬੈਗ ਰੱਖਿਆ ਹੀ ਅੱਗੇ। To my grace, she comes in a white traditional suit. ਉਹਨੂੰ ਦੇਖਦੇ ਸਾਰ ਸ਼ਾਇਰ ਫਿਲਮ ਦਾ ਗਾਣਾ ਮੇਰੇ ਜ਼ਿਹਨ 'ਚ ਆਪਣੇ ਆਪ ਚੱਲਣ ਲੱਗ ਪਿਆ, ਤੇਰੀ ਦੀਦ ਹੋ ਗਈ ਸਾਡੀ ਈਦ ਹੋ ਗਈ। ਸ਼ਾਇਦ ਸ਼ਾਇਦ ਉਸ ਵਕਤ ਨੂੰ ਉੱਥੇ ਖੜ੍ਹ ਜਾਣਾ ਚਾਹੀਦਾ ਸੀ। ਉਸ ਵਕਤ, ਉਸ ਪਲ ਨੂੰ ਉੱਥੋਂ ਲੰਘ ਜਾਣ ਦਾ ਕੋਈ ਹੱਕ ਨਹੀਂ ਸੀ। ਉਹ ਸਮਾਂ ਮੈਨੂੰ ਕੈਦ ਕਰ ਚੁੱਕਾ ਸੀ। ਮੈਂ ਖੁਸ਼ੀ-ਖੁਸ਼ੀ ਉਸ ਸਮੇਂ 'ਚ ਆਪ ਕੈਦ ਹੋ ਰਿਹਾ ਸੀ। ਮੈਂ ਉਸ ਜਗ੍ਹਾ ਪੈਰ ਰੱਖ ਚੁੱਕਾ ਸੀ ਜਿੱਥੋਂ ਮੁੜ ਕੇ ਆਉਣਾ ਨਾਮੁਮਕਿਨ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੀ ਅੱਖਾਂ ਦੀ ਦ੍ਰਿਸ਼ਟੀ ਨੂੰ ਖੂਬਸੂਰਤੀ ਮਿਲ ਗਈ ਹੈ, ਜੋ ਕੁੜੀ ਦਿਨੋਂ ਦਿਨ ਹੋਰ ਖੂਬਸੂਰਤ ਹੁੰਦੀ ਜਾ ਰਹੀ ਹੈ। When two soul meet each other and spend time with each other, then it is clear that one of them will definitely fall in love with other person. ਤਾਂ ਮੈਂ ਹਜੇ ਠਾਣਿਆ ਸੀ ਕਿ ਅੱਜ ਮੈਨੂੰ ਆਪਣੇ ਦਿਲ ਦੀ ਗੱਲ ਕਹਿ ਦੇਵਾਂਗਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਮੈਂ ਦੱਸਣਾ ਚਾਹੁੰਦਾ ਕਿ ਆਪਾਂ ਇਕੱਠੇ ਖੜ੍ਹੇ ਕਿੰਨੇ ਸੋਹਣੇ ਲੱਗਦੇ ਹਾਂ। ਮੈਂ ਦੱਸਣਾ ਚਾਹੁੰਦਾ ਮੈਂ ਤੇਰੀ ਗੱਲਾਂ ਪੂਰਾ ਦਿਨ ਇੱਕ ਟੱਕ ਵਿੱਚ ਸੁਣ ਸਕਦਾ। ਮੈਂ ਦੱਸਣਾ ਚਾਹੁੰਦਾ ਕਿ ਮੈਂ ਤੇਰੇ ਕੇਸਾਂ 'ਚ ਵਹਿਣਾ ਚਾਹੁੰਦਾ। ਮੈਂ ਦੱਸਣਾ ਚਾਹੁੰਦਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ। But God has its own plan. One day, while teaching, she said that, Tirath, I actually want to break this news to you that my visa has arrived and my flight is after twenty days, so I can't come institute from tomorrow.